ਬੜੀ ਹੀ ਮੰਦਭਾਗੀ ਘਟਨਾ ਜੋ ਲੁਧਿਆਣੇ ਦੇ ਵਿੱਚ ਵਾਪਰੀ ਹੈ। ਲੁਧਿਆਣੇ ਦੇ ਵਿੱਚ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਜਿਹੜੀ ਮੌਤ ਹੋਈ ਹੈ ਔਰ ਦੱਸਿਆ ਜਾ ਰਿਹਾ ਕਿ ਦੇਰ ਰਾਤ ਗੁਰਪ੍ਰੀਤ ਸਿੰਘ ਗੋਗੀ ਆਪਣਾ ਲਾਇਸੈਂਸੀ ਅਸਲਾ ਸਾਫ਼ ਕਰ ਰਹੇ ਸੀ, ਤਾਂ ਜਿਸ ਦੌਰਾਨ ਗੋਲੀ ਜਿਹੜੀ ਹੈ ਉਹਨਾਂ ਦੇ ਸਿਰ ਦੇ ਵਿੱਚ ਲੱਗਦੀ ਹੈ, ਤਾਂ ਗੁਰਪ੍ਰੀਤ ਸਿੰਘ ਗੋਗੀ ਨੂੰ ਲੁਧਿਆਣਾ ਦੇ ਡੀਐਮਸੀ ਹਸਪੀਟਲ ਲੈ ਕੇ ਜਾਇਆ ਜਾਂਦਾ। ਜਦੋਂ ਡੀਐਮਸੀ ਹਸਪੀਟਲ ਪਹੁੰਚਦੇ ਨੇ ਤਾਂ ਡਾਕਟਰਾਂ ਦੇ ਵੱਲੋਂ ਗੁਰਪ੍ਰੀਤ ਸਿੰਘ ਗੋਗੀ ਨੂੰ ਜਿਹੜਾ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਗੁਰਪ੍ਰੀਤ ਸਿੰਘ ਗੋਗੀ ਦੇ ਘਰ ਦੇ ਬਾਹਰ ਦੀਆਂ ਦਿਖਾ ਰਿਹਾ। ਦੇਖ ਸਕਦੇ ਹੋ ਤੁਸੀਂ ਕਿ ਗੁਰਪ੍ਰੀਤ ਸਿੰਘ ਗੋਗੀ ਦੇ ਘਰ ਦੀਆਂ ਬਾਹਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਪਰਿਵਾਰਕ ਮੈਂਬਰ ਦੇ ਅੱਖਾਂ ਦੇ ਵਿੱਚ ਹੰਝੂ ਨੇ, ਜੋ ਦੁੱਖੜਾ ਉਹਨਾਂ ਦਾ ਦੇਖਿਆ ਨਹੀਂ ਜਾ ਰਿਹਾ ਔਰ ਗੁਰਪ੍ਰੀਤ ਸਿੰਘ ਗੋਗੀ ਨੂੰ ਚਾਹੁਣ ਵਾਲੇ ਜਿਹੜੇ ਪਹੁੰਚ ਰਹੇ ਨੇ, ਆਸ-ਪਾਸ ਦੇ ਲੋਕ ਨੇ ਜੋ ਗੁਰਪ੍ਰੀਤ ਸਿੰਘ ਗੋਗੀ ਨੂੰ ਦੇ ਘਰੇ ਪਹੁੰਚ ਰਹੇ ਨੇ। ਜੇਕਰ ਗੱਲ ਕਰੀਏ ਬੀਤੀ ਦੇਰ ਰਾਤ ਦੀ, ਤਾਂ ਕੱਲ ਜਦੋਂ ਗੁਰਪ੍ਰੀਤ ਸਿੰਘ ਗੋਗੀ ਨੂੰ ਲੈ ਕੇ ਜਦੋਂ ਡੀਐਮਸੀ ਹਸਪੀਟਲ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ ਹੈ। ਤਾਂ ਮੌਕੇ ਤੇ ਡੀਸੀ ਪਹੁੰਚਦੇ ਨੇ, ਤਾਂ ਲੁਧਿਆਣਾ ਤੋਂ ਪੁਲਿਸ ਕਮਿਸ਼ਨਰ ਆਫਿਸ ਦਫ਼ਤਰ ਜਿਹੜੇ ਪਹੁੰਚਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਗੁਰਪ੍ਰੀਤ ਸਿੰਘ ਗੋਗੀ ਦੇ ਘਰ ਦੇ ਬਾਹਰ ਦੀਆਂ, ਜਿੱਥੇ ਦੇਖ ਸਕਦੇ ਹੋ ਤੁਸੀਂ ਕਿ ਗੁਰਪ੍ਰੀਤ ਸਿੰਘ ਗੋਗੀ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਿਉਂਕਿ ਲੋਕਾਂ ਨੂੰ ਵੀ ਜਿਹੜਾ ਹਜੇ ਤੱਕ ਇਹ ਵਿਸ਼ਵਾਸ ਨਹੀਂ ਹੋ ਰਿਹਾ ਕਿ ਗੁਰਪ੍ਰੀਤ ਸਿੰਘ ਗੋਗੀ ਸਾਡੇ ਦੇ ਵਿੱਚ ਨਹੀਂ ਰਹੇ, ਕਿਉਂਕਿ ਲੋਕਾਂ ਦੇ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਹੈ ਕਿ ਗੁਰਪ੍ਰੀਤ ਸਿੰਘ ਗੋਗੀ ਅਕਸਰ ਜੋ ਬੇਬਾਕ ਬੋਲਦੇ ਸੀ, ਤਾਂ ਹਸਮੁਖ ਜਿਹੜਾ ਚਿਹਰਾ ਸੀ, ਲੋਕਾਂ ਦੇ ਨਾਲ ਹੱਸ ਕੇ ਗੱਲ ਕਰਦੇ ਸੀ, ਤਾਂ ਅਕਸਰ ਲੋਕਾਂ ਦੇ ਜਿਹੜੇ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਏ ਜਾਂਦੇ ਸੀ। ਮੋਢੇ ਨਾਲ ਮੋਢਾ ਲਾ ਕੇ ਜੋ ਗੁਰਪ੍ਰੀਤ ਸਿੰਘ ਗੋਗੀ ਖੜ੍ਹਦੇ ਸੀਗੇ, ਤਾਂ ਕਿਤੇ ਨਾ ਕਿਤੇ aam aadmi party ਨੂੰ ਵੀ ਇਹ ਵੱਡਾ ਝਟਕਾ ਜੋ ਪਿਆ, ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਔਰ ਜੇਕਰ ਗੱਲ ਕਰੀਏ ਗੁਰਪ੍ਰੀਤ ਸਿੰਘ ਗੋਗੀ 23 ਚੋਂ 24 ਸਾਲ congress ਪਾਰਟੀ ਦੇ ਵਿੱਚ ਰਹੇ, ਤਾਂ ਉਸ ਤੋਂ ਬਾਅਦ aam aadmi party ਦੇ ਵਿੱਚ ਆਏ। 2 ਸਾਲ ਜਿਹੜਾ aam aadmi party ਦੇ ਵਿੱਚ ਹੋਏ ਸੀ ਉਹਨਾਂ ਨੂੰ ਆਉਣ ਦੇ ਲਈ। ਤਾਂ ਜਦੋਂ ਕੱਲ੍ਹ ਦੇਰ ਰਾਤ ਗੁਰਪ੍ਰੀਤ ਸਿੰਘ ਗੋਗੀ ਡੀਐਮਸੀ ਹਸਪੀਟਲ ਦੇ ਵਿੱਚ ਜਦੋਂ ਜਦੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਜਿਹੜਾ ਕਰ ਦਿੱਤਾ ਤਾਂ ਮੌਕੇ 'ਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੀ ਪਹੁੰਚੇ, ਹਰਪ੍ਰੀਤ ਸਿੰਘ ਮੁੰਡੀਆਂ, ਤਾਂ ਐਮਐਲਏ ਜੋ ਕਿ ਕੁਲਵੰਤ ਸਿੰਘ ਸਿੱਧੂ ਵੀ ਪਹੁੰਚੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਗੁਰਪ੍ਰੀਤ ਸਿੰਘ ਗੋਗੀ ਦੇ ਘਰ ਦੇ ਬਾਹਰ ਦੀਆਂ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਆ ਕਿਤੇ ਨਾ ਕਿਤੇ ਦੁੱਖ ਸਾਂਝਾ ਕਰਨ ਦੇ ਲਈ ਗੁਰਪ੍ਰੀਤ ਸਿੰਘ ਗੋਗੀ ਦੇ ਘਰ ਦੇ ਬਾਹਰ ਪਹੁੰਚ ਰਹੇ ਨੇ। ਲੋਕਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ। ਔਰ ਗੁਰਪ੍ਰੀਤ ਸਿੰਘ ਗੋਗੀ ਅਕਸਰ ਜਿਹੜਾ ਚਰਚਾ ਦਾ ਵਿਸ਼ਾ ਹੁੰਦਾ ਸੀ ਕਿ ਗੁਰਪ੍ਰੀਤ ਸਿੰਘ ਗੋਗੀ ਜੋ ਚਰਚਾ ਦੇ ਵਿੱਚ ਰਹਿੰਦੇ ਸੀ, ਅਕਸਰ ਉਹਨਾਂ ਦੇ ਵੱਲੋਂ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਉਹ ਵੀ ਚੱਕਿਆ ਜਾਂਦਾ ਸੀਗਾ। ਜੇਕਰ ਗੱਲ ਕਰੀਏ ਬੀਤੇ ਕੱਲ੍ਹ ਦੀ, ਤਾਂ ਕੱਲ੍ਹ ਸੰਤ ਸੀਚੇਵਾਲ ਦੇ ਨਾਲ ਵੀ ਮੁਲਾਕਾਤ ਕੀਤੀ ਸੀ, ਬੁੱਢੇ ਨਾਲੇ ਦੇ ਤਹਿਤ ਜੋ ਗੱਲਾਂ ਕੀਤੀਆਂ ਸੀ ਕਿ ਬੁੱਢੇ ਨਾਲੇ ਨੂੰ ਕਿੱਦਾਂ ਸਾਫ਼ ਕਰਵਾਇਆ ਜਾਵੇ। ਤਾਂ ਕੱਲ੍ਹ ਗੁਰਪ੍ਰੀਤ ਸਿੰਘ ਗੋਗੀ ਨੇ ਸੀਚੇਵਾਲ ਨੂੰ ਵੀ ਮਿਲੇ ਸੀ ਔਰ ਜੋ ਗੱਲਬਾਤ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਤਕਰੀਬਨ 11:30 12 ਵਜੇ ਦੇ ਵਿੱਚ ਜਦੋਂ ਗੁਰਪ੍ਰੀਤ ਸਿੰਘ ਗੋਗੀ ਆਪਣਾ ਲਾਇਸੈਂਸੀ ਅਸਲਾ ਜਦੋਂ ਸਾਫ਼ ਕਰ ਰਹੇ ਸੀ, ਤਾਂ ਗੋਲੀ ਜਿਹੜੀ ਹੈ ਉਹਨਾਂ ਦੇ ਵਿੱਚ ਸਿਰ ਦੇ ਵਿੱਚ ਵੱਜਦੀ ਹੈ। ਤਾਂ ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਘਰ ਦੇ ਵਿੱਚ ਮੌਜੂਦ ਸੀਗੇ, ਉਹਨਾਂ ਦਾ ਬੇਟਾ ਮੌਜੂਦ ਸੀ, ਉਹਨਾਂ ਦੀ ਧਰਮ ਪਤਨੀ ਮੌਜੂਦ ਸੀ, ਜੋ ਉਹਨਾਂ ਦੇ ਨਾਲ ਗਨਮੈਨ ਸੀ। ਤਾਂ ਜਦੋਂ ਆਵਾਜ਼ ਉਹਨਾਂ ਦੇ ਕਮਰੇ ਤੋਂ ਆਉਂਦੀ ਹੈ ਤਾਂ ਪਰਿਵਾਰਕ ਮੈਂਬਰ ਜਦੋਂ ਅੰਦਰ ਜਾ ਕੇ ਦੇਖਦੇ ਨੇ ਤਾਂ ਕਿ ਗੁਰਪ੍ਰੀਤ ਸਿੰਘ ਗੋਗੀ ਜਿਹੜੇ ਲਹੂ ਲੁਹਾਨ ਸੀਗੇ, ਤਾਂ ਜਿਸ ਤੋਂ ਬਾਅਦ ਉਹਨਾਂ ਨੂੰ ਡੀਐਮਸੀ ਹਸਪੀਟਲ ਲਿਜਾਇਆ ਗਿਆ। ਜਦੋਂ ਡੀਐਮਸੀ ਹਸਪੀਟਲ ਗੁਰਪ੍ਰੀਤ ਸਿੰਘ ਗੋਗੀ ਨੂੰ ਲੈ ਕੇ ਜਾ ਰਹੇ ਸੀਗੇ, ਤਾਂ ਮੌਕੇ ਤੇ ਡੀਐਮਸੀ ਹਸਪੀਟਲ ਦੇ ਵਿੱਚ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਹੋ ਜਾਂਦੀ ਹੈ, ਤਾਂ ਮ੍ਰਿਤਕ ਘੋਸ਼ਿਤ ਜਿਹੜਾ ਕਰ ਦਿੱਤਾ ਗਿਆ। ਤਾਂ aam aadmi party ਦੀ ਜੇਕਰ ਗੱਲ ਕਰੀਏ, ਭਾਵੇਂ congress ਦੀ ਗੱਲ ਕਰੀਏ, ਭਾਵੇਂ ਹੋਰ ਜਿਹੜੀ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਤਾਂ ਉਹਨਾਂ ਦੇ ਵੱਲੋਂ ਵੀ ਜਿਹੜਾ ਇਹ ਦੁੱਖ ਜਿਹੜਾ ਸਾਂਝਾ ਕੀਤਾ ਜਾ ਰਿਹਾ ਸੀ। ਉਹ ਵੀ ਕਹਿ ਰਹੇ ਨੇ ਕਿ ਸਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿਉਂਕਿ ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਵੱਡੀ ਖਬਰ ਜਿਹੜੀ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਗੁਰਪ੍ਰੀਤ ਸਿੰਘ ਗੋਗੀ ਜੋ ਕਿ ਬੀਤੀ ਦੇਰ ਰਾਤ ਉਹਨਾਂ ਦਾ ਜਿਹੜਾ ਦੇਹਾਂਤ ਹੋ ਗਿਆ, ਕਿਉਂਕਿ ਆਪਣਾ ਲਾਇਸੈਂਸੀ ਅਸਲਾ ਸਾਫ਼ ਕਰ ਰਹੇ ਸੀ, ਜਿਸ ਦੌਰਾਨ ਉਹਨਾਂ ਦੇ ਸਿਰ ਤੇ ਜਿਹੜੀ ਗੋਲੀ ਲੱਗਦੀ ਹੈ। ਤਾਂ ਸੂਤਰਾਂ ਮੁਤਾਬਕ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੁਰਪ੍ਰੀਤ ਸਿੰਘ ਗੋਗੀ ਦਾ ਅੱਜ ਜੋ ਅੰਤਿਮ ਸੰਸਕਾਰ ਹੈ 2-3 ਵਜੇ ਦੇ ਕਰੀਬ ਵਿੱਚ ਵਿੱਚ ਜਿਹੜਾ ਕੀਤਾ ਜਾਏਗਾ। ਤਾਂ ਉਹਨਾਂ ਦੀ ਜਿਹੜੀ ਬੇਟੀ ਆ ਉਹ ਵੀ ਕੁਝ ਸਮਾਂ ਪਹਿਲਾਂ ਇੱਥੇ ਪਹੁੰਚੇ ਨੇ, ਕਿਉਂਕਿ ਅੰਬਾਲੇ ਦੇ ਵਿੱਚ ਉਹ ਪੜ੍ਹਾਈ ਕਰਦੇ ਸੀਗੇ। ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਆ, ਅੱਖਾਂ ਦੇ ਵਿੱਚ ਹੰਝੂ ਨੇ, ਨਮ ਅੱਖਾਂ ਨੇ ਪਰਿਵਾਰ ਦੀਆਂ, ਉਹਨਾਂ ਨੂੰ ਚਾਹੁਣ ਵਾਲੇ ਜੋ ਆਸ-ਪਾਸ ਦੇ ਲੋਕ ਸੀ ਉਹ ਵੀ ਕਹਿ ਰਹੇ ਨੇ ਕਿ ਗੁਰਪ੍ਰੀਤ ਸਿੰਘ ਗੋਗੀ ਬੜੇ ਨੇਕ ਦਿਲ ਇਨਸਾਨ ਸੀ, ਹਮੇਸ਼ਾ ਹਸਮੁਖ ਚਿਹਰਾ ਸੀਗਾ, ਅਕਸਰ ਲੋਕਾਂ ਦੇ ਕੰਮ ਕਰਦੇ ਸੀ, ਕਾਫੀ ਲੰਮੇ ਸਮੇਂ ਤੋਂ ਜੋ ਰਾਜਨੀਤਿਕ ਪਾਰਟੀ ਦੇ ਨਾਲ ਜੁੜੇ ਹੋਏ ਸੀ। ਪਹਿਲਾਂ congress ਪਾਰਟੀ ਦੇ ਵਿੱਚ 23-24 ਸਾਲ ਉਹਨਾਂ ਨੇ 23-24 ਸਾਲ ਉਹ ਰਹੇ, ਤਾਂ ਉਸ ਤੋਂ ਬਾਅਦ aam aadmi party ਦੇ ਵਿੱਚ ਆਏ, ਇੱਕ ਵੱਡਾ ਅਹੁਦਾ ਉਹਨਾਂ ਨੇ ਪ੍ਰਾਪਤ ਕੀਤਾ। ਜੇਕਰ ਗੱਲ ਕਰੀਏ ਗੁਰਪ੍ਰੀਤ ਸਿੰਘ ਗੋਗੀ ਦੀ, ਤਾਂ ਜਦੋਂ MLA ਦੇ ਇਲੈਕਸ਼ਨ ਹੋਏ ਸੀ ਤਾਂ ਆਪਣਾ ਸਕੂਟਰ ਲੈ ਕੇ ਪਹੁੰਚੇ ਸੀ, ਕਹਿੰਦੇ ਸੀ ਕਿ ਮੇਰਾ ਸਕੂਟਰ ਜਿਹੜਾ ਹੈ ਉਹ ਬਹੁਤ ਲੱਕੀ ਹੈ। ਤਾਂ ਜਦੋਂ ਆਪਣੀ ਧਰਮ ਪਤਨੀ ਨੂੰ ਵੀ ਲੈ ਕੇ ਪਹੁੰਚੇ ਸੀ, ਤਾਂ ਜਦੋਂ ਹੁਣ ਇਲੈਕਸ਼ਨ ਹੋਏ ਨੇ, ਕੌਂਸਲਰ ਦੇ ਇਲੈਕਸ਼ਨ ਹੋਏ ਨੇ, ਤਾਂ ਉਹ ਵੀ ਸਕੂਟਰ ਦੇ ਵਿੱਚ ਆਪਣੀ ਧਰਮ ਪਤਨੀ ਨੂੰ ਲੈ ਕੇ ਪਹੁੰਚੇ ਸੀ। ਤਾਂ ਅਕਸਰ ਉਹਨਾਂ ਦੇ ਵੱਲੋਂ ਚਰਚਾ ਦੇ ਵਿੱਚ ਰਹੇ ਜਾਂਦੇ ਸੀ। ਜੇਕਰ ਬੁੱਢੇ ਨਾਲੇ ਦੀ ਗੱਲ ਕਰੀਏ ਤਾਂ ਬੁੱਢੇ ਨਾਲੇ ਦੇ ਵਿੱਚ ਕਿਸ਼ਤੀ ਲੈ ਕੇ ਗੁਰਪ੍ਰੀਤ ਸਿੰਘ ਗੋਗੀ ਆਪ ਬੁੱਢੇ ਨਾਲੇ ਦੇ ਅੰਦਰ ਉਤਰੇ ਸੀਗੇ ਕਿ ਉਹ ਪੂਰਾ ਜਾਇਜ਼ਾ ਲਿੱਤਾ ਗਿਆ ਸੀ। ਤਾਂ ਲੋਕਾਂ ਦੇ ਵੱਲੋਂ ਅਕਸਰ ਇਹ ਮੁੱਦੇ ਦੱਸੇ ਜਾਂਦੇ ਸੀ ਗੁਰਪ੍ਰੀਤ ਸਿੰਘ ਗੋਗੀ ਨੂੰ ਕਿ ਬੁੱਢਾ ਨਾਲਾ ਜਿਹੜਾ ਬੁੱਢਾ ਦਰਿਆ ਕਦੋਂ ਬਣੂਗਾ, ਕਿਉਂਕਿ ਅਕਸਰ ਲੋਕ ਪਹਿਲਾਂ ਇਸ ਬੁੱਢੇ ਦਰਿਆ ਦੇ ਵਿੱਚੋਂ ਪਾਣੀ ਲੈ ਕੇ ਜਾਂਦੇ ਸੀ, ਨਹਾਉਂਦੇ ਸੀ, ਪੀਂਦੇ ਸੀ। ਤਾਂ ਗੁਰਪ੍ਰੀਤ ਸਿੰਘ ਗੋਗੀ ਦਾ ਇਹੀ ਕਹਿਣਾ ਸੀ ਕਿ ਬੁੱਢਾ ਨਾਲਾ ਅਸੀਂ ਸਾਫ਼ ਕਰਵਾ ਕੇ ਹਟਾਂਗੇ। ਤਾਂ ਅਕਸਰ ਮੁੱਦਾ ਜਿਹੜਾ ਗੁਰਪ੍ਰੀਤ ਸਿੰਘ ਗੋਗੀ ਦੇ ਵੱਲੋਂ ਇਹ ਚੱਕਿਆ ਜਾਂਦਾ ਸੀ। ਬੀਤੇ ਕੱਲ੍ਹ ਵੀ ਸੰਤ ਸ੍ਰੀ ਸੀਚੇਵਾਲ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਇਹ ਬੁੱਢੇ ਨਾਲੇ ਦਾ ਜੋ ਸੁਪਨਾ ਹੈ ਜਲਦ ਪੂਰਾ ਕੀਤਾ ਜਾਊਗਾ। ਪਰ ਜੋ ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਬੀਤੀ ਦੇਰ ਰਾਤ ਬੜੀ ਮੰਦਭਾਗੀ ਖਬਰ ਜੋ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਦਾ ਦੇਹਾਂਤ ਹੋਇਆ। ਲਾਇਸੈਂਸੀ ਅਸਲਾ ਜਦੋਂ ਸਾਫ਼ ਕਰ ਰਹੇ ਸੀ ਤਾਂ ਗੋਲੀ ਲੱਗਦੀ ਹੈ ਸਿਰ ਦੇ ਵਿੱਚ, ਜਿਸ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਬਹੁਤ ਵੱਡਾ ਦੁੱਖ ਹੈ ਇਸ ਚੀਜ਼ ਦਾ ਜੋ ਅੱਜ ਇਹ ਹੋਈ ਹੈ, ਬਹੁਤ ਮਾੜੀ ਘਟਨਾ। ਦੇਖੋ, ਮੇਰੀ ਮੁਲਾਕਾਤ ਕਰੀਬ 10-15 ਦਿਨ ਪਹਿਲਾਂ ਹੋਈ ਸੀ ਅਤੇ ਹਰ ਸਮੇਂ ਉਹ ਲੁਧਿਆਣੇ ਦੀ ਗੱਲ, ਪੰਜਾਬ ਦੀ ਗੱਲ, ਲੋਕਾਂ ਦੀ ਗੱਲ ਕਰਦੇ ਸੀ, ਚਿੰਤਤ ਥੇ ਲੋਕਾਂ ਦਾ। ਹਰ ਸਮੇਂ ਉਹਨਾਂ ਦਾ ਧਿਆਨ ਇਸ ਗੱਲ 'ਤੇ ਸੀ ਕਿ ਮੈਂ ਆਪਣੇ ਹਲਕੇ ਦਾ ਕੀ ਕਰ ਰਿਹਾ, ਪੰਜਾਬ ਦਾ ਕੀ ਭਲਾ ਕਰ ਰਿਹਾ। ਬਹੁਤ ਹੀ ਆਪਣੀ ਗੱਲ ਦਲੇਰੀ ਨਾਲ ਰੱਖਣ ਵਾਲੇ ਇਨਸਾਨ ਸੀ ਅਤੇ ਬੜੇ ਚਿੰਤਤ ਰਹਿੰਦੇ ਸੀ ਆਪਣੇ ਹਲਕੇ ਦੀ ਸੇਵਾ ਦੇ ਲਈ। ਸੋ ਹੀ ਸਾਡੀ ਲਾਸਟ ਮੁਲਾਕਾਤ ਸੀ।
ਤੇ ਲੱਗਦਾ ਕਿਸ ਤਰ੍ਹਾਂ ਬੇਬਾਕੀ ਨਾਲ ਗੱਲ ਕਰਦੇ ਸੀ, ਹਮੇਸ਼ਾ ਸਰਕਾਰ ਦੇ ਖਿਲਾਫ ਵੀ ਕਈ ਵਾਰ ਕਈ ਮੁੱਦੇ ਚੱਕਦੇ ਸੀ। ਇਹਦੇ ਬਾਰੇ ਕੀ ਸੋਚਦੇ ਵੀ ਇਹੋ ਜਿਹੇ?
ਦੇਖੋ, ਸਵਾਲ ਖਿਲਾਫ ਦਾ ਨਹੀਂ, ਸਵਾਲ ਹੱਕ ਦਾ ਨਹੀਂ ਹੈ, ਪਰ ਸਵਾਲ ਇਹੀ ਹੈ ਕਿ ਉਹ ਆਪਣੀ ਗੱਲ ਬਹੁਤ ਚੰਗੇ ਢੰਗ ਦੇ ਨਾਲ ਤੇ ਲੋਕ ਹਿੱਤ ਦੀ ਗੱਲ ਕਰਦੇ ਸੀ।
ਕਿੱਡਾ ਘਾਟਾ ਮੰਨਦੇ ਆ ਪਾਰਟੀ ਨੂੰ?
ਕਦੀ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲ ਸਾਂਝੀ ਕੀਤੀ ਕਿ ਕੋਈ ਚਿੰਤਾ ਹੋਵੇ, ਕੋਈ ਪਰੇਸ਼ਾਨੀ ਹੋਵੇ ਕਿ ਅਜਿਹੇ ਤਰੀਕੇ ਦੇ ਨਾਲ ਜਿਹੜੀ ਇਹ ਗੋਲੀ ਚੱਲੀ, ਗੋਲੀ ਚਲਾਈ ਗਈ, ਇਹ ਹਜੇ ਸਾਰੀਆਂ ਚੀਜ਼ਾਂ ਸਾਹਮਣੇ ਆਣੀਆਂ ਬਾਕੀ ਨੇ, ਪਰ ਕਦੇ ਕਿਹਾ ਕਿ ਕੋਈ ਪਰੇਸ਼ਾਨੀ ਹੈ ਮੈਨੂੰ ਪਰਿਵਾਰਿਕ ਤੌਰ ਤੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ?
ਮੈਨੇ ਜ਼ਿੰਦਗੀ 'ਚ ਉਹਦੇ ਨਾਲੋਂ ਹਸਮੁਖ ਬੰਦਾ ਨਹੀਂ ਦੇਖਿਆ। ਹਰ ਸਮੇਂ ਹੱਸਦਾ ਰਹਿੰਦਾ ਸੀ, ਖੁਸ਼ੀ ਦੀ ਮਜ਼ਾਕ ਦੀਆਂ ਗੱਲਾਂ ਕਰਦਾ ਸੀ, ਚਿੰਤਾ ਤੋਂ ਕੋਸੋਂ ਦੂਰ ਸੀ ਉਹ। ਕਦੇ ਕਿਸੇ ਕਿਸਮ ਦੀ ਟੈਨਸ਼ਨ ਅਸੀਂ ਉਹ 'ਤੇ ਨਹੀਂ ਦੇਖੀ ਸੀ। ਬਾਕੀ ਜੋ ਤੁਸੀਂ ਕਹਿ ਰਹੇ ਹੋ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅਜਿਹੇ ਸਾਥੀ ਦਾ ਚਲੇ ਜਾਣਾ ਸਾਨੂੰ ਨਿੱਜੀ ਤੌਰ 'ਤੇ ਬਹੁਤ ਵੱਡਾ ਘਾਟਾ ਹੈ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਸੀ, ਜਿਹੜਾ ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ।
ਠੀਕ ਹੈ, thank you.
ਬਿਲਕੁਲ, ਦੇਖੋ ਇਹ ਲਗਾਤਾਰ ਜਿਹੜੇ aam aadmi party ਦੇ
ਇਹ ਤਾਂ ਬਿਲਕੁਲ ਨਹੀਂ ਪਤਾ ਲੱਗਾ ਕਿ ਬਿਲਕੁਲ ਨਹੀਂ ਪਤਾ ਲੱਗਾ ਸਾਨੂੰ ਤਾਂ ਸੁਣ ਕੇ ਬੜੀ ਹੈਰਾਨੀ ਹੋਈ ਕਿ ਇੰਨੀ ਜਲਦੀ ਹੋ ਕੀ ਗਿਆ ਸੁਣ ਕੇ ਇੱਕਦਮ।
ਕਿੰਨੇ ਚਿਰ ਦੇ ਜਾਣਦੇ ਤੁਸੀਂ ਗੋਗੀ ਜੀ ਨੂੰ? ਕਦੋਂ ਦੇ ਜਾਣਦੇ ਤੁਸੀਂ ਇਹਨਾਂ ਨੂੰ?
ਹੁਣ ਤਾਂ ਉਹਨਾਂ ਨੂੰ ਸਾਰੀ ਉਮਰ ਹੋ ਗਈ, ਸ਼ੁਰੂ ਤੋਂ ਇੱਥੇ ਹੀ ਬੈਠੇ ਸੀ, ਆਂਦੇ ਜਾਂਦੇ ਕੋਈ ਚੀਜ਼ ਲੈਣੀ ਜਾਣੀ, ਆਂਦੇ ਜਾਂਦੇ ਇੱਥੇ ਹੀ ਰਹਿੰਦੇ ਸੀ ਅਸੀਂ, ਹੋਰ ਕਿਤੇ ਗਏ?
ਹਾਂ, ਲੱਗਦਾ ਬੜਾ
ਹਮੇਸ਼ਾ ਇੱਥੇ ਰਹਿੰਦੇ ਸੀ।
ਗੁਰਪ੍ਰੀਤ ਸਿੰਘ ਗੋਗੀ
ਦੁੱਖ ਹੋਇਆ ਯਾਰ।
ਤੇ ਬਹੁਤ ਇੰਨੀ ਉਹਦੀ ਤਬੀਅਤ ਕੁਛ ਨਹੀਂ ਜੀ, ਬੜੀ ਤਬੀਅਤ
ਤੁਹਾਡੇ ਬ੍ਰਦਰ ਬਣੇ ਹੋਏ ਸੀ ਗੁਰਪ੍ਰੀਤ ਸਿੰਘ ਗੋਗੀ।
ਹਾਂਜੀ, ਬਹੁਤ ਵਧੀਆ ਬੰਦੇ ਨੇ ਉਹ ਤਾਂ ਇੰਨੇ ਆ। ਅਸੀਂ ਤਾਂ ਕਦੇ ਵਿਚਾਰੇ ਨੂੰ ਚੰਗਿਆ ਸਮਝਿਆ ਨਹੀਂ, ਹਮੇਸ਼ਾ ਅੱਛਾ ਸਮਝਦੇ ਰਹੇ ਹਾਂ। ਨਹੀਂ ਭਾਈ ਤੁਸੀਂ ਆਓ, ਬਾਜੀ ਆਓ, ਜਲਦੀ ਆ ਜਾਇਆ ਕਰੋ, ਕੋਈ ਨਹੀਂ ਕਦੀ ਕਦੀ ਆ ਜਾਇਆ ਕਰੋ ਭਾਈ, ਕੋਈ ਨਹੀਂ। ਹਾਂ ਮਿਲੇ ਨਹੀਂ, ਹਾਂ ਦਿਖੇ ਸੀ ਬਸ, ਹੋਰ ਕੋਈ ਗੱਲ ਨਹੀਂ, ਬਿਲਕੁਲ ਠੀਕ ਸੀ, ਬਹੁਤ ਵਧੀਆ ਸੀ, ਇੰਨੇ ਚੰਗੇ ਸੀ, ਅਸੀਂ ਨਹੀਂ ਕਦੇ ਮਨ ਸੁਣ ਸਕਦੇ। ਹੁਣ ਵੀ ਮੈਨੂੰ ਇਹ ਸੁਣਨੀ ਵੀ ਇੰਨਾ ਸੁਣ ਕੇ ਇੰਨਾ ਕੰਮ ਕਿੱਦਾਂ ਹੋ ਗਿਆ, ਪਤਾ ਹੀ ਨਹੀਂ ਲੱਗਾ ਸਾਨੂੰ। ਤਾਂ ਬਾਕੀ ਰੱਬ ਜਾਣਦਾ ਹੁਣ ਕਿੰਨੇ ਵਜੇ, ਪਤਾ ਨਹੀਂ ਕਿੰਨੇ ਵਜੇ ਦੀ ਗੱਲ ਹੈ, ਹੁਣ ਤਾਂ ਇਹ ਤਾਂ ਰਾਤ ਸ਼ਾਮੀ ਪਤਾ ਲੱਗਿਆ ਸਾਨੂੰ।
ਠੀਕ ਹੈ। ਤਾਂ ਕਿਤੇ ਨਾ ਕਿਤੇ ਪੁਲਿਸ ਦਾ ਬਿਆਨ ਜ਼ਰੂਰ ਆਇਆ। ਪੁਲਿਸ ਕਹਿ ਰਹੀ ਹੈ ਕਿ ਲਾਇਸੈਂਸੀ ਅਸਲਾ ਸਾਫ਼ ਕਰ ਰਹੇ ਸੀ, ਜਿਸ ਤੋਂ ਬਾਅਦ ਗੋਲੀ ਲੱਗਦੀ ਹੈ, ਪਰ ਪੋਸਟਮਾਰਟਮ ਦੀ ਰਿਪੋਰਟ ਵੀ ਹਜੇ ਬਾਕੀ, ਉਹਦੇ ਵਿੱਚ ਵੀ ਕੀ ਆਉਣਾ ਬਾਕੀ, ਉਹ ਵੀ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਜ਼ਰੂਰ ਦਿੰਦੇ ਰਹਾਂਗੇ। ਪਰ ਗੁਰਪ੍ਰੀਤ ਸਿੰਘ ਗੋਗੀ ਦੇ ਘਰ ਦੇ ਬਾਹਰ ਮੌਜੂਦ ਹੈ, ਜਿੱਥੇ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਲੁਧਿਆਣਾ ਦੇ ਵਿੱਚ, ਜੋ MLA ਵਿਧਾਇਕ ਨੇ ਉਹਨਾਂ ਦਾ ਜਿਹੜੀ ਮੌਤ ਹੋ ਗਈ ਹੈ। ਆਪਣਾ ਲਾਇਸੈਂਸੀ ਅਸਲਾ ਸਾਫ਼ ਕਰ ਰਹੇ ਸੀ, ਜਿਸ ਦੌਰਾਨ ਗੋਲੀ ਲੱਗਦੀ ਹੈ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਦੋਂ ਹਮਦਰਦ ਟੀਵੀ ਨਾਲ, ਧੰਨਵਾਦ।